ਪ੍ਰਾਪਤੀਆਂ ਤੇ ਲਗ ਪਿਛਲੇ ਲਗਾਤਾਰ ਜਿਹੜੇ ਤਿੰਨ ਸਾਲ ਤੋਂ ਸਰਕਾਰ ਝੂਠ ਬੋਲ ਕੇ ਸੱਤਾ ਤੇ ਆਈ ਹੈ, ਉਹਦੇ ਜਿਹੜੇ ਦੋਸ਼ ਪੱਤਰ ਆ, ਉਹ ਜਿਹੜੀਆਂ ਨਾਕਾਮੀਆਂ, ਉਹ ਜਿਹੜੇ ਆ ਉਹ ਤੁਹਾਡੇ ਸਾਹਮਣੇ ਸਾਡੇ ਸੁਰਜੀਤ ਜਿਆਣੀ ਜੀ ਪੇਸ਼ ਕਰਨਗੇ।
ਇੱਥੇ ਪਹਿਲੇ ਤਾਂ ਦੇਰੀ ਨਾਲ ਆਉਣ ਨਾਲ ਸਾਰਿਆਂ ਤੋਂ ਸੌਰੀ। ਅੱਜ ਆਪਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਔਰ ਗਿਆਰਾਂ ਤਾਰੀਖ ਨੂੰ ਵੋਟਾਂ ਪੈਣੀਆਂ। ਆਮ ਆਦਮੀ ਪਾਰਟੀ ਜਦੋਂ ਆਈ ਸੀ, ਪੰਜਾਬ ਨਾਲ, ਕਿਸਾਨਾਂ ਨਾਲ, ਅੰਦੋਲਨ, ਮੇਰੀਆਂ ਬੜੇ ਵਾਅਦੇ ਕੀਤੇ ਸਨ। ਵਾਅਦੇ ਕੋਈ ਸਟੇਜ ਤੇ ਨਹੀਂ ਕੀਤੇ, ਘਰਾਂ 'ਚ ਜਾ ਕੇ ਫਾਰਮ ਭਰਵਾ ਕੇ ਕੀਤੇ ਔਰ ਮਾਤਾਵਾਂ ਭੈਣਾਂ ਕੋਲ ਸਾਈਨ ਕਰਵਾਏ, ਤੁਸੀਂ ਸਾਨੂੰ ਵੋਟਾਂ ਪਾਓ, ਜਿਸ ਦਿਨ ਅਸੀਂ ਬੈਠ ਗਏ, ਅਠਾਰਾਂ ਸਾਲ ਤੋਂ ਉੱਪਰ ਹਜ਼ਾਰ ਰੁਪਇਆ ਦੇਣਾ ਸ਼ੁਰੂ ਕਰਾਂਗੇ। ਔਰ ਘਰ ਘਰ ਜਾ ਕੇ ਫਾਰਮ ਭਰਾਏ, ਇੱਕ ਘਰ ਦੇ ਵਿੱਚ ਇੱਕ ਨੌਕਰੀ ਦਿਆਂਗੇ। ਔਰ ਨਾਲ ਹੀ ਇਹਨਾਂ ਨੇ ਕਿਹਾ ਕਿ ਅਸੀਂ ਸਾਡੇ ਕੋਲ ਪੈਸੇ ਦੀ ਕਮੀ ਨਹੀਂ, ਮੈਂ ਬਣੀਆ ਬੰਦਾ, ਵੀਹ ਹਜ਼ਾਰ ਕਰੋੜ ਅਸੀਂ ਰੇਤੇ ਚੋਂ ਇਕੱਠਾ ਕਰਾਂਗੇ, ਉੱਥੋਂ ਕਰਾਂਗੇ। ਔਰ ਹੋਇਆ ਕਿ ਪੈਸਾ ਤਾਂ ਜ਼ਰੂਰ ਰੇਤੇ ਦੇ ਵਿੱਚ ਵੀ ਹੈ, ਸਾਰੇ ਚੀਜ਼ ਰੇਤੇ ਦੇ ਵਿੱਚ ਵੀ ਹੈ ਔਰ ਸਾਰੇ ਜਿਹੜੇ ਕੰਮ ਕਿੱਥੇ ਵੀ ਕੰਮ ਕਰੋਗੇ, ਜਿਸੇ ਕੁੱਟਲ ਹੈ ਉਹਦੇ ਵਿੱਚ ਵੀ ਹੈ। ਪਰ ਇਹਨਾਂ ਨੇ ਕੀ ਕੀਤਾ ਕਿ ਸਾਰਾ ਆਪ ਦੇ ਬੰਦਿਆਂ ਨੂੰ ਲੁੱਟਣ ਵਾਸਤੇ ਖੁੱਲ੍ਹਾ ਛੱਡਤਾ। ਨਸ਼ੇ ਵਾਸਤੇ ਕਿਹਾ ਸੀ ਕਿ ਸੱਤ ਹਫ਼ਤੇ, ਤਿੰਨ ਹਫ਼ਤੇ ਦੇ ਦਿਓ, ਅਸੀਂ ਨਸ਼ੇ ਤੋਂ ਮੁਕਤ ਕਰ ਦਿਆਂਗੇ। ਅੱਜ ਨਸ਼ਾ ਜਿਹੜਾ ਹੈ ਪਿਛਲੇ ਨਾਲੋਂ ਚਾਰ ਗੁਣਾ ਨਸ਼ਾ ਹੈ। ਮਤਲਬ ਜਿੰਨੇ ਵੀ ਵਾਅਦੇ ਇਹਨਾਂ ਨੇ ਕਿਸਾਨਾਂ ਨਾਲ ਕੀਤੇ ਔਰ ਕੀਤੇ, ਮਾਤਾਵਾਂ ਭੈਣਾਂ ਨਾਲ ਕੀਤੇ, ਵਪਾਰੀ ਨਾਲ ਕੀਤੇ। ਔਰ ਇਹਨਾਂ ਨੇ ਕਿਹਾ ਸੀ ਲਾਅ ਐਂਡ ਆਰਡਰ ਦੀ ਗੱਲ ਕਿ ਅਸੀਂ ਕੁਰਸੀ ਤੇ ਬੈਠਦੇ ਹੀ ਕਿਸੇ ਤਰ੍ਹਾਂ ਦਾ ਕਿਸੇ ਨਾਲ ਲੁੱਟ ਖਸੁੱਟ, ਠੱਗੀ ਔਰ ਰਿਸ਼ਵਤਖੋਰੀ ਦੀ ਵੀ ਗੱਲ ਕੀਤੀ ਕਿ ਅਸੀਂ ਰਿਸ਼ਵਤਖੋਰੀ ਨੂੰ ਮਤਲਬ ਜੜੋਂ ਖਤਮ ਕਰਾਂਗੇ, ਜ਼ੀਰੋ ਟੋਲਰੈਂਸ ਕਰਾਂਗੇ। ਅੱਜ ਕੀ ਹੈ ਕਿ ਨਸ਼ਾ ਵੀ ਦਸ ਗੁਣਾ, ਰਿਸ਼ਵਤ ਵੀ ਦਸ ਗੁਣਾ ਔਰ ਕੋਈ ਡਿਵੈਲਪਮੈਂਟ ਅੱਜ ਤੱਕ ਨਹੀਂ ਹੋਈ। ਜਿੰਨਾ ਪੈਸੇ ਦੀ ਆਮਦਨ ਸਰ ਖਜ਼ਾਨੇ 'ਚ ਜਾਣੀ ਸੀ, ਉਹ ਇਹਨਾਂ ਦੇ ਆਪ ਦੇ ਢਿੱਡ ਦੇ ਵਿੱਚ ਕਹਿ ਦੋ। ਔਰ ਆਪ ਇਹਨਾਂ ਨੇ ਜੋ ਕਰਪਸ਼ਨ ਕੀਤੀ ਹੈ ਇਹਨਾਂ ਦੇ ਐਮਐਲਏ ਨੇ, ਅੱਜ ਨਾ ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਪੂਰੇ ਪੰਜਾਬ 'ਚ ਕੋਈ ਬੰਦਾ ਸੇਫ ਨਹੀਂ ਹੈ। ਪਤਾ ਨਹੀਂ ਕਿਹਨੂੰ ਕਦੋਂ ਫੋਨ ਆ ਜੇ। ਔਰ ਇੱਥੋਂ ਤੱਕ ਕਿ ਕਈ ਆਦਮੀ ਅਗਰ ਫੋਨ ਅਗਰ ਫੀਡ ਨਹੀਂ ਕੀਤਾ ਨੰਬਰ ਤਾਂ ਫੋਨ ਵੀ ਨਹੀਂ ਚੱਕਦੇ। ਮੁਕਤਸਰ ਦੇਖ ਲਓ, ਲੁਧਿਆਣਾ ਦੇਖ ਲਓ, ਜਲੰਧਰ ਦੇਖ ਲਓ, ਤੁਸੀਂ ਤਰਨਤਾਰਨ ਦੇਖ ਲਓ, ਅੰਮ੍ਰਿਤਸਰ ਦੇਖ ਲਓ, ਮੇਰੇ ਖਿਆਲ ਕੋਈ ਵੀ ਤਕੜਾ ਵਪਾਰੀ, ਇੱਥੋਂ ਤੱਕ ਕਿ ਵੀ ਛੋਟਾ ਮੋਟਾ ਕਾਰੋਬਾਰ ਕਰਨ ਵਾਲਾ ਵੀ ਜਿਹੜੀ ਇਹਨਾਂ ਦੀ ਲੁੱਟ ਦਾ ਸ਼ਿਕਾਰ ਨਾ ਹੋਇਆ ਹੋਵੇ। ਔਰ ਨਿੱਤ ਦੀ ਜਿਹੜੀ ਇਹ ਗੋਲੀਆਂ, ਉਗਰਵਾਦ ਨਾਲੋਂ ਵੀ ਮਾੜਾ ਇਹਨਾਂ ਦੀ ਸਰਕਾਰ ਦੇ ਵਿੱਚ ਹਾਲਾਤ ਅੱਜ ਹੈਗੇ। ਤਾਂ ਇਹ ਮਤਲਬ ਇਹ ਸਰਕਾਰ ਜਿਹੜੀ ਹੈ ਝੂਠਿਆਂ ਦੀ ਸਰਕਾਰ ਹੈ। ਇਹਨਾਂ ਨੇ ਅੱਜ ਤੱਕ ਕੁਛ ਵੀ ਨਹੀਂ ਕੀਤਾ। ਜਿੱਥੇ ਸਰਕਾਰਾਂ ਨੇ ਕੰਮ ਛੱਡਿਆ ਸੀ ਉੱਥੇ ਪਿਆ ਨਾ ਸੜਕਾਂ ਦਾ। ਔਰ ਤੁਸੀਂ ਜਿਹੜਾ ਹੜ੍ਹ ਆਇਆ ਉਹਦੀ ਅਗਰ ਗੱਲ ਕਰੋ ਤਾਂ ਹੜ੍ਹ ਵੀ ਇਹਨਾਂ ਦੀ ਦੇਣ ਹੈ।
ਜਦੋਂ ਦੀ ਸਰਕਾਰ ਇਹਨਾਂ ਦੀ ਚਾਰ ਸਾਲ ਦੀ ਬਣੀ ਹੈ, ਕਿਸੇ ਡਰੇਨ ਦੇ ਵਿੱਚ ਇੱਕ ਨਵਾਂ ਪੈਸਾ ਨਹੀਂ ਲਾਇਆ, ਕੋਈ ਬੰਨ ਨਹੀਂ ਬੰਨਿਆ, ਡਰੇਨਾਂ ਸਾਫ਼ ਨਹੀਂ ਕੀਤੀ ਔਰ ਇਸ ਕਰਕੇ ਹੜ੍ਹ ਆਏ। ਔਰ ਪਾਣੀ ਦੀ ਗੱਲ, ਇੱਕਦਮ ਜਿਹੜਾ ਡੈਮ ਛੱਡਿਆ, ਦਸ ਬਾਰਾਂ ਬਾਰਾਂ ਪੰਦਰਾਂ ਫੁੱਟ ਗਿਆ, ਕਿੰਨਾ ਲੋਕਾਂ ਦਾ, ਪਸ਼ੂਆਂ ਦਾ ਨੁਕਸਾਨ ਹੋਇਆ, ਮਤਲਬ ਹੈ ਬੰਦਿਆਂ ਦਾ ਨੁਕਸਾਨ ਹੋਇਆ, ਮਕਾਨਾਂ ਦਾ ਨੁਕਸਾਨ, ਇਹਨਾਂ ਦੀ ਲਾਪਰਵਾਹੀ। ਜਦ ਕਿ ਇਹਨਾਂ ਦਾ ਖੁਦ ਇੱਕ ਐਮਐਲਏ ਹੈ ਜਿਹਦੇ ਤੇ ਇਹਨਾਂ ਨੇ ਪਰਚਾ ਕੀਤਾ, ਉਹਨੇ ਖੁਦ ਕਿਹਾ ਕਿ ਵੀ ਦੇਖੋ ਜੀ, ਇਹ ਕ੍ਰਿਸ਼ਨ ਕੁਮਾਰ, ਇਹ ਸਰਕਾਰ ਨੇ ਧਿਆਨ ਨਹੀਂ ਦਿੱਤਾ। ਅਸੀਂ ਬਾਰ-ਬਾਰ ਕਿਹਾ ਸੀ ਵੀ ਪਾਣੀ ਨੂੰ ਥੋੜਾ ਥੋੜਾ ਰਿਸਕ ਦੇ ਰਹੋ, ਬਰਸਾਤਾਂ ਬੜੀ ਹੋਣੀ ਹੈ। ਮੌਸਮ ਵਿਭਾਗ ਨੇ ਕਹਿਤਾ ਸੀ ਵੀ ਐਤਕੀ ਬਰਸਾਤ ਬਹੁਤ ਹੋਣੀ ਹੈ, ਇਸ ਕਰਕੇ ਕਿ ਤੁਸੀਂ ਇਹ ਬੰਦੋਬਸਤ ਕਰ ਲਓ। ਇਹਨਾਂ ਦੇ ਕੰਨ ਦੇ ਜੂੰ ਨਹੀਂ ਰਿੰਗਤੀ ਔਰ ਜੋ ਵੀ ਡਰੇਨਾਂ ਦਾ ਪੈਸਾ, ਸਫਾਈ ਦਾ, ਸਾਰਾ ਇਹਨਾਂ ਦੇ ਮਤਲਬ ਕਹਿੰਦਾ ਰਿਸ਼ਵਤ ਦੇ ਵਿੱਚ ਔਰ ਇਹਨਾਂ ਦੇ ਅਫਸਰਾਂ ਨੇ ਵੀ ਔਰ ਇਹ ਸਾਰਾ ਖਾਤਾ ਕਾਗਜ਼ਾਂ ਦੇ ਵਿੱਚ ਦੇਖੋਗੇ ਤੇ ਕਹਿੰਦਾ ਇਹਨਾਂ ਦਾ ਜਿਹੜਾ ਇਰੀਗੇਸ਼ਨ ਮਿਨਿਸਟਰ ਹੈ, ਉਹ ਕਹਿੰਦਾ ਸੀ ਅਸੀਂ ਸੱਤਰ ਪਰਸੈਂਟ ਜਿਹੜੇ ਹੈ ਅਸੀਂ ਡਰੇਨਾਂ ਸਾਫ਼ ਕੀਤੀਆਂ। ਮੇਰੇ ਇਲਾਕੇ 'ਚ ਛੇ ਸੱਤ ਡਰੇਨਾਂ ਜਾਂਦੀਆਂ, ਇੱਕ ਡਰੇਨ ਨੂੰ ਵੀ ਹੱਥ ਨਹੀਂ ਲਾਇਆ। ਉੱਥੇ ਪਹਾੜੀ ਕਿੱਕਰਾਂ ਉੱਗੀਆਂ ਹੋਈਆਂ ਔਰ ਉਹ ਪਾਣੀ ਜਿਹੜਾ ਹੈ ਕਿ ਇੱਕ ਡਰੇਨ ਦੇ ਵਿੱਚ ਜਦੋਂ ਪਾਣੀ ਆਇਆ, ਪਾਣੀ ਦੀ ਨਿਕਾਸੀ ਸਹੀ ਨਾ ਹੋਣ ਕਰਕੇ ਪਾਣੀ ਖੇਤਾਂ 'ਚ ਗਿਆ, ਫਸਲਾਂ ਦਾ ਨੁਕਸਾਨ ਹੋਇਆ। ਐਸੇ ਕਰਕੇ ਇਹਦੇ ਵਿੱਚ ਵੀ ਇਹਨਾਂ ਦੀ ਲਾਪਰਵਾਹੀ ਰਹੀ ਹੈ। ਔਰ ਅੱਜ ਜਿਹੜੇ ਲੋਕ ਪੰਜਾਬ ਦੇ ਇਹਨਾਂ ਤੋਂ ਬੜੇ ਪਰੇਸ਼ਾਨ ਨੇ। ਇਹਨਾਂ ਜੋ ਵਾਅਦਾ ਕੀਤਾ ਇੱਕ ਵੀ ਪੂਰਾ ਨਹੀਂ ਕੀਤਾ। ਇਹਨਾਂ ਨੇ ਪੈਸੇ ਇਕੱਠੇ ਕਰਨ ਦੀ ਗੱਲ ਕੀਤੀ, ਉਹ ਇੱਕ ਵੀ ਨਹੀਂ ਕੀਤੀ। ਔਰ ਇਹ ਕਹਿੰਦੇ ਅਸੀਂ ਨਸ਼ਾ ਮੁਕਤ। ਮੈਂ ਕਹਿਣਾ ਚਾਹੁੰਦਾ, ਜਿਹੜਾ ਬੰਦਾ ਖੁਦ ਨਸ਼ਾ ਕਰਦਾ ਹੋਵੇ ਉਹ ਕਦੇ ਨਸ਼ੇ ਨਹੀਂ ਛੁਡਾ ਸਕਦਾ। ਜਿਹੜਾ ਬੰਦਾ ਖੁਦ ਚੋਰ ਹੋਵੇ ਤੇ ਦੂਸਰੇ ਨੂੰ ਸਮਝਾ ਨਹੀਂ ਸਕਦਾ ਵੀ ਚੋਰੀ ਮਾੜੀ ਚੀਜ਼ ਹੈ। ਇਸ ਕਰਕੇ ਇਹ ਖੁਦ ਜਿਹੜਾ ਤੁਸੀਂ ਦੇਖਦੇ ਹੋ ਮੁੱਖ ਮੰਤਰੀ ਦਾ ਕੀ ਹਾਲਾਤ ਰਹਿੰਦਾ ਹੈ ਔਰ ਕਿਸ ਤਰ੍ਹਾਂ ਦੀ ਗੱਲਾਂ ਇਹ ਕਰਦੇ ਨੇ। ਅੱਜ ਤੁਸੀਂ ਦੇਖੋਗੇ ਵਿਧਾਨ ਸਭਾ ਦੇ ਵਿੱਚ, ਅੱਜ ਵਿਧਾਨ ਸਭਾ ਲੱਗਦੀ ਹੈ ਜਿਵੇਂ ਕੋਈ ਸਰਕਸ ਹੋ ਰਹੀ ਹੈ। ਕੋਈ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਪੰਜਾਬ ਦੇ ਸੱਚ ਦੀ ਗੱਲ, ਕੋਈ ਵੀ ਗੱਲ ਕਿਸੇ ਤਰ੍ਹਾਂ ਦੀ ਬਹਿਸ ਨਹੀਂ ਹੁੰਦੀ। ਔਰ ਇੱਥੋਂ ਤੱਕ ਕਿ ਵਿਧਾਨ ਸਭਾ ਕਿੰਨਾ ਟਾਈਮ ਚੱਲਣੀ ਚਾਹੀਦੀ।